ਅਸੀਂ ਕਿਦੋਂ ਕਹਨੇ ਬੇਵੱਸਾ ਕਾਨੂੰਨ ਕਾਨੂੰਨ ਮਾਰ ਹੀ ਸਕਦਾ ਪਹਿਲਾਂ ਮਾਰੀ ਨਹੀਂ ਜਿੱਤੂ ਮਾਰੇ ਦੋਨੋਂ ਕਾਨੂੰਨ ਮੇਰੀ ਗੱਲ ਸੁਣੋ ਕਾਨੂੰਨ ਕਦੇ ਨਹੀਂ ਮਾਰੇ ਆ। ਇੱਕ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ। ਤੁਸੀਂ ਇਹ ਵਾਰੀ ਮਾਰੇ ਆ। ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭੂ ਅਸੀਂ ਟਿਕਣੀ ਨਹੀਂ ਦਿੰਦੇ ਫੋਰਸ ਨੂੰ। ਜਦੋਂ ਮਾਰ ਗਏ ਫੋਨ ਆ ਰਹੇ ਹੋ। ਕਿਹੜੇ ਵੇਲੇ ਲੇਟਨ ਗਏ ਹੋਣਗੇ ਕਿਹੜੇ ਵੇਲੇ ਨਾਥੇ ਧੋਤੇ ਹੋਣਗੇ ਕਿੱਡੇ ਵੇਲੇ ਚਾਹ ਪੀਤੀ ਫਾਇਰੇ ਚੜਾਏ ਹੋਇਆ ਸਾਡੇ ਬੱਚੇ ਓ ਅਸੀਂ ਤਾਂ ਪਤਾ ਹੈ ਜਦੋਂ ਮਰਗੀ ਹੁਕਮ ਮਾਰਦੇ ਹੋ ਹਾਹੇ ਕੌਣ ਕਿਹੜੇ ਆਹ ਗੱਲ ਸੁਣੋ ਕੱਲ ਨੂੰ ਕੋਈ ਹੋਰ ਦਿਸਿਆਂ ਤਾਂ ਬੈਠਾ ਆਪਣੇ ਦਫ਼ਤਰ ਚ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਅਸਲੀ ਸਾਹਿਬ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਤਾਂ ਹਾਹੇ ਆ ਚੜਾਏ ਆ ਸਾਡੇ ਪ੍ਰਧਾਨ ਸਾਹਿਬ ਇਹ ਕਿਹੜੇ ਕਰਕੇ 4 ਵਜੇ ਤਾਂ ਖਾਇਆ ਕੀ ਐ ਇਹਨੂੰ ਪੁੱਛ ਲਵੇ ਲਾਈਟਰ ਨੂੰ ਥਾਂ ਛੋੜਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰਾਇਆ ਇਹਨੂੰ ਦੇਖੋ ਚਾਹ ਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਗੱਲ ਸੁਣੀ ਹੋਈ ਆ ਸਾਡੀ ਕੋਈ ਗੱਲ ਨਹੀਂ ਤੁਸੀਂ ਆਪ ਦਾ ਰਾਖਿਆ اختیار ਕਰੋ ਸਾਡਾ ਆਪ ਦਾ ਕਰ ਲਿਆ ਡਰੋਨ ਫ্লাই ਕਰਨ ਚ ਕੀ ਦਿੱਕਤ ਹੈ ਦੱਸੋ ਹਾਂਜੀ ਡਰੋਨ ਫ্লাই ਕਰਨ ਜਾਂ ਆਪਾਂ ਪੈਰਲ ਗੱਲ ਵੀ ਕਰ ਪੂਰੀ ਪੂਰੀ ਤਰ੍ਹਾਂ ਹੀ ਆ ਸਾਡੀ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਪਹਿ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚਲਣ ਦਿੰਦੇ ਕਾਰਨ ਕੀ ਹੈ ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਹੈ ਉਹ ਹਾਈ ਕੋਰਟ ਦੇ ਆਰਡਰ ਸਾਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਸਮਝੇ ਭਵੰਤ ਮਾਣਾ ਸੀ ਧਰਨਾ ਨਹੀਂ ਲਾਉ ਉਹ ਧਰਨਾ ਵੀ ਲਾਈ ਬੈਠਾ ਉਸੇ ਆਪਾਂ ਇਸ ਦੀ ਗੱਲ ਇਹਦਾ ਮਤਲਬ ਛੋਟੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਜਿਹੜਾ ਉਹ ਛੋਟੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਇਹ ਦੇਖੋ ਪਾਣੀ ਨਾਲ ਸੱਡਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਹੈ ਬਿਲਕੁਲ ਹੋ ਗਾ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਕੋਰਟ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਚੱਲੇ ਉਹਨੂੰ ਚਾੱਕ ਕੇ ਭਾਈ ਉਹਨੂੰ ਸਾਹਮਣੇ ਦੀ ਜ਼ਿੰਦਗੀ ਵਿੱਚ ਆਓ ਉਹਦਾ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਇੱਥੇ ਲਾਗੂ ਹੁੰਦਾ ਐਸੇ ਫੈਸਲੇ ਦੇ ਨਾਲ ਤਾਂ ਦੋ ਤੀਏ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ ਉਹਦੀ ਤੁਸੀਂ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫ্লাই ਕਰਨ ਨਾਲ ਨੁਕਸਾਨ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ ਕੇ ਆਉਣੇ ਹੋ ਡਰੋਨ ਚੜ੍ਹਦੇ ਜਿਹੜਾ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਹੈ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀਗਾ ਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਹੈ 24 ਘੰਟੇ ਦੇ ਦੱਸ ਦਿੰਨੇ ਨੂੰ ਸੌਣ ਕਿਹੜੇ ਵੇਲੇ ਹੈ ਜਿੰਨੀ ਤਰ੍ਹਾਂ ਇਹਨਾਂ ਦੇ ਇਹਨਾਂ ਦੇ ਸੌਣ ਦੇ ਕਿਹੜੇ ਵੇਲੇ ਆ ਇਹ 24 ਘੰਟੇ ਦੇ 24 ਘੰਟੇ ਪ੍ਰਦਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਆ ਕੇ ਜੰਪਿਆ ਫਿਰ ਕੀ ਕਰਾਂਗੇ ਆਪਾਂ ਤੁਸੀਂ ਕਾਨੂੰਨ ਲਾਗੂ ਕਰੋ ਆਜੋ ਭਾਈ